ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਜੀ? ਠੀਕ ਠਾਕ ਹੋ?
ਘੈਂਟ ਕੰਮ ਪੂਰਾ, ਤੁਸੀਂ ਕੰਮ ਕੋਈ ਨਹੀਂ।
ਲੋ ਭਾਈ, ਹੌਲੀ ਹੌਲੀ ਇਦਾਂ ਹੀ ਆ, ਇੱਕ ਦੂਜੇ ਦੀ ਸਪੋਰਟ ਕਰੇ ਬੰਦਾ ਇਦਾਂ ਤਾਂ ਹੀ ਅੱਗੇ ਵੱਧਦਾ ਵਾ।
ਹੂੰ। ਹਾਂਜੀ, ਪਰ ਤੁਹਾਡਾ ਟਾਈਮ ਨਹੀਂ ਨਾ ਲੱਗਦਾ ਨਾ ਗੱਲ ਤੇ।
ਨਹੀਂ ਨਹੀਂ, ਅਸੀਂ ਆ ਗਏ। ਨਹੀਂ ਨਹੀਂ, ਆਵਾਂਗੇ।
ਟਾਈਮ ਦਾ ਔਖਾ ਜੀ। Hello guys, welcome back to my channel. I hope ਤੁਸੀਂ ਸਾਰੇ ਜਣੇ ਘੈਂਟ ਹੋਗੇ, ਆਪਾਂ ਵੀ ਘੈਂਟ ਆ। ਤੇ ਅੱਜ ਤੁਹਾਨੂੰ ਕਿਹੜੇ ਗੈਸਟ ਨਾਲ ਮਿਲਾਉਣ ਲੱਗੇ ਜਿਹੜੇ ਸਾਡੇ ਕੋਲ ਆਏ ਆ, ਤੇ ਥੰਬਨੇਲ ਤੇ ਟਾਈਟਲ ਤੋਂ ਵੇਖ ਲਿਆ ਹੋਣਾ ਆ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਜੀ? ਠੀਕ ਠਾਕ ਹੋ?
ਘੈਂਟ ਕੰਮ ਪੂਰਾ।
ਹੋਰ ਭਾਜੀ?
ਹੋਰ ਠੀਕ ਜੇ?
ਵਾਹ ਵਧੀਆ ਜੀ, ਤੁਸੀਂ ਸੁਣਾਓ?
ਤੇ ਬਾਕੀ ਵਧੀਆ ਚੱਲਦਾ ਕੰਮ?
ਭਾਈ ਨਾ ਰੋਲ ਵਗੈਰਾ।
ਤੇ ਭਾਜੀ ਹੁਣਾਂ ਦਾ ਵਲੋਗ ਕਰਦੇ ਪਏ ਸੀ, ਮੈਂ ਆਪਾਂ ਕਰਦੇ ਬਾਅਦ ਚੋਂ। ਭਾਈ ਹੁਣਾਂ ਨੇ ਖਵਾਏ ਤੰਦੂਰੀ ਰੋਲ। ਕਿੱਦਾਂ ਲੱਗੇ ਫਿਰ ਭਾਜੀ?
ਤੇ thank you. ਵਧੀਆ ਵਧੀਆ ਘੈਂਟ।
ਬੜੇ ਘੈਂਟ ਲੱਗੇ ਵੀਰੇ।
ਹੋਰ ਸਿਹਤਾਂ ਦਾ, ਬੇਬੇ ਬਾਪੂ ਕਿੱਦਾਂ ਸਾਰੇ?
ਵਧੀਆ ਵਧੀਆ, ਬਸ ਵਧੀਆ, ਤੁਸੀਂ ਦੱਸੋ? ਵਧੀਆ।
ਵਧੀਆ।
ਹੋਰ ਚ ਵਧੀਆ ਚੱਲਦਾ ਕੰਮ?
ਪਰ ਤੁਸੀਂ ਫੈਮਿਲੀ ਨਾਲ ਨਹੀਂ ਆਏ, ਇਹ ਗੱਲ ਗਲਤ ਆ।
ਫੈਮਿਲੀ ਤੁਹਾਨੂੰ ਪਤਾ ਫਿਰ ਸ਼ਹਿਰ ਚ ਔਖਾ ਹੋ ਜਾਂਦਾ ਤੇ ਆਪ ਹੀ ਅਜੇ।
ਨਹੀਂ ਯਾਰ, ਮੈਂ ਸਗੋਂ ਹੁੰਦੇ ਘੁਮਾ ਫਿਰਾ ਕੇ ਲੈ ਕੇ ਜਾਂਦੇ, ਆਪ ਤੇ ਇਕੱਲੇ ਇਕੱਲੇ।
ਚਲੋ ਗਾਂਹ ਫੇਰ ਆਵਾਂਗੇ ਨਾ ਫਿਰ।
ਤੁਹਾਨੂੰ ਫੈਮਿਲੀ ਨਾਲ ਕਦੋਂ ਆਉਣਾ ਤੁਸੀਂ ਆਹ ਦੱਸੋ ਸਾਰਿਆਂ ਨੂੰ।
ਫੈਮਿਲੀ ਕੋਈ ਨਹੀਂ, ਜਦੋਂ ਤੁਸੀਂ ਕਹੋਗੇ ਉਦੋਂ ਲੈ ਆਵਾਂਗੇ।
ਮੈਂ ਕਿਹਾ ਕੱਲ ਹੀ ਆ ਜਾਓ,
ਛੇਤੀ ਕੱਲ ਕੱਲ ਹੀ ਆ ਜਿਓ, ਛੇਤੀ ਆਵਾਂਗੇ, ਕੋਈ ਚੱਕਰ ਨਹੀਂ।
ਸਾਨੂੰ ਕੀ ਹੈ।
ਕੋਈ ਨਹੀਂ, ਜਲਦੀ ਮਿਲਾਉਣੇ ਤੁਹਾਨੂੰ ਘਰਦਿਆਂ ਨਾਲ। ਤੁਸੀਂ ਵੀ ਕਿਤੇ ਗੇੜਾ ਮਾਰ ਦਿਓ ਸਾਡੇ ਤੋਂ, ਪਰ ਤੁਹਾਡਾ ਟਾਈਮ ਨਹੀਂ ਨਾ ਲੱਗਦਾ ਨਾ ਗੱਲ ਤੇ।
ਹਾਂ। ਨਹੀਂ ਨਹੀਂ, ਅਸੀਂ ਆ ਗਏ। ਨਹੀਂ ਨਹੀਂ, ਆਵਾਂਗੇ ਤੁਹਾਡੇ ਕੋਲ ਜ਼ਰੂਰ ਆਵਾਂਗੇ।
ਟਾਈਮ ਦਾ ਔਖਾ ਜਿਹਾ। ਆਵਾਂਗੇ ਹੌਲੀ ਹੌਲੀ।
ਕੋਈ ਨਹੀਂ, ਕਿਤੇ ਪ੍ਰੋਗਰਾਮ ਕੀਤਾ ਫਿਰ ਜ਼ਰੂਰ।
ਦੱਸੋ।
ਤੁਸੀਂ ਫਿਰ ਲਾਏ ਉਧਰ ਖੇਤਾਂ ਖੁੱਤਾਂ ਜਿਵੇਂ ਤੁਹਾਡੇ ਹੈਗੇ ਉਧਰ ਖੇਤ ਖੂਤ?
ਨਾਲ ਹੀ ਆ ਸਾਡੇ।
ਅੱਛਾ, ਸਾਗ ਸੂਗ ਲੱਗਾ ਹੋਣਾ ਉੱਥੇ ਵਾਧੂ।
ਸਾਰਾ ਕੁਛ ਉੱਥੇ ਤੇ ਸਾਗ, ਮੂਲੀਆਂ।
ਫਰੈਸ਼ ਫਰੈਸ਼, ਜਦੋਂ ਜੀ ਕੀਤਾ ਜਦੋਂ ਜੀ ਕੀਤਾ ਕੱਟ ਲਿਆਂਦਾ, ਘਰੇ ਆ ਕੇ ਬਣਾ ਲਿਆ।
ਆਪ ਤਿਆਰ, ਬਸ ਆਪ ਕਰਨਾ ਮੈਂ ਤਾਂ।
ਬਣਾਉਣ ਦੀ ਖੇਚਲ ਆ।
ਹਾਂ, ਸਹੀ ਗੱਲ ਹੈ।
ਬਣਾਉਣਾ ਦੀ ਖੇਚਲ ਬਸ।
ਨਹੀਂ ਵਧੀਆ।
ਪਰ ਜੋ ਮਰਜ਼ੀ, ਪਿੰਡਾਂ ਦੀ ਲਾਈਫ ਪਿੰਡਾਂ ਦੀ ਹੈ।
ਪਿੰਡਾਂ ਦੀ ਆ।
ਪਿੰਡਾਂ ਦੇ ਪਰ ਨਜ਼ਾਰੇ ਵੀ ਹੈਗੇ ਪਿੰਡ।
ਹਾਂ, ਬਹੁਤ ਨਜ਼ਾਰੇ ਭਾਜੀ ਉੱਥੇ ਗਏ, ਸ਼ਹਿਰਾਂ 'ਚ ਇੰਨੇ ਨਜ਼ਾਰੇ ਨਹੀਂ।
ਉੱਥੇ ਸ਼ਾਂਤੀ ਇੱਕ ਉੱਥੇ ਹੈਗੀ, ਸ਼ਾਂਤੀ
ਇੱਕ ਫਰੈਸ਼ ਹਵਾ।
ਬਾ ਠੰਡ
ਫਰੈਸ਼ ਹਵਾ।
ਬਸ ਰਹਿੰਦਾ ਹੀ।
ਵੀ ਤੁਹਾਡੇ ਉੱਥੇ ਜ਼ਿਆਦੀ ਉੱਥੇ ਪੈਂਦੀ ਹੈ।
ਸਾਡੇ ਰਾਵੀ ਦਰਿਆ ਪੈਂਦਾ ਲਾਗੇ।
ਹੁਣ ਤਾਂ ਪੈ ਗਈ ਨਹੀਂ
ਆਹੋ।
ਰਾਵੀ ਦਰਿਆ ਪੈਂਦਾ ਲਾਗੇ ਉਹ ਉਧਰ।
ਹੋਣੀ ਆ ਘੱਟੋ ਘੱਟ। ਹਾਂ, ਅਟਾਰੀ ਵਾਹਗਾ ਬਾਰਡਰ ਵੀ ਨਾਲ ਹੀ ਆ।
ਤਾਂ
ਠੀਕ ਆ ਠੀਕ ਆ, ਉਧਰੋਂ ਆਏ ਜੀ ਛਿਆੜੇ ਤੋਂ ਅੱਗੇ।
ਹੂੰ ਹੂੰ ਸਾਡਾ ਕਿਤੇ ਰਹਿ ਗਿਆ ਕਿਤੇ।
ਛੇਹਰਟੇ ਤੋਂ ਕਾਫੀ ਅੱਗੇ ਆ। ਇਹ ਕਿਤੇ ਆ।
ਹਾਂ।
ਅਟਾਰੀ ਇੱਧਰ ਆ ਜਾਂਦਾ ਤੇ ਅਹ ਜਿਹੜਾ ਰਾਵੀ ਦਰਿਆ
ਉਹ ਜਿੱਥੇ ਆਪਾਂ ਬੱਬੇ ਗਏ ਸੀ, ਉਹ ਜਿੱਥੇ ਆਪਾਂ ਗਏ ਸੀ ਇੱਕ ਵਾਰੀ ਵਲੌਗ ਕਰਨ, ਔਰ ਤੋਂ ਅੱਗੇ ਜਾਣਾ, ਔਰ ਤੋਂ ਅੱਗੇ ਜਿਹੜਾ ਇੱਕ ਰੋਡ ਐ ਨੂੰ ਚੱਲ ਜਾਂਦੀ, ਇੱਕ ਊਂ ਨੂੰ ਚੱਲ ਜਾਂਦੀ
ਠੀਕ ਹੈ ਠੀਕ ਹੈ, ਆਹੋ। ਹੂੰ ਹੂੰ। ਹਾਂ ਹਾਂ ਇੱਕ- ਹਾਂ।
ਤੇ ਉਧਰ ਕਾਫੀ ਦਰਿਆ
ਜਿੱਥੇ।
ਹੋਰ ਭਾਈ, ਕਿੱਦਾਂ ਲੱਗਾ ਇੱਥੇ ਆ ਕੇ?
ਲਾਗੇ ਪੈ ਜਾਂਦਾ, ਬਾਰਡਰ ਦੇ ਨਾਲ ਹੀ ਆ ਰਾਵੀ ਬਾਰਡਰ।
ਤੇ ਔਖਾ ਤੇ ਨਹੀਂ ਲੱਗਾ ਫਿਰ ਇੱਥੇ ਆਉਣ ਲੱਗਿਆ?
ਲੱਭਣ ਤੇ ਦਿੱਕਤ ਵਗੈਰਾ ਕੁਛ?
ਇੱਕ ਲੋਕੇਸ਼ਨ ਥੋੜੀ ਜਿਹੀ ਅਸੀਂ ਪਹਿਲਾਂ ਆਪ ਸਰਚ ਕੀਤੀ, ਜਦੋਂ ਤੁਸੀਂ ਸੈਂਡ ਕਰਤੀ ਉਦੋਂ ਪਤਾ ਲੱਗ ਗਿਆ, ਉਦੋਂ ਤੇ ਸਿੱਧੇ ਆਏ ਆ।
ਚਲੋ, ਅਸੀਂ ਕਿਹਾ ਸਾਡਾ ਭਰਾ ਆਉਂਦਿਆ, ਮੈਂ ਕਿਹਾ ਗੱਲ ਹੀ ਨਹੀਂ ਕੋਈ।
ਨਹੀਂ
ਅਸੀਂ ਜਾਣਾ ਸੀ ਕਿਤੇ ਤੇ ਅਸੀਂ ਸਪੈਸ਼ਲ ਕੈਂਸਲ ਕੀਤਾ, ਮੈਂ ਕਿਹਾ ਨਹੀਂ, ਭਰਾ ਨੂੰ ਮਿਲ ਕੇ ਜਾਣਾ।
ਨਹੀਂ, ਵਧੀਆ ਗੱਲ ਆ।
ਮੈਂ ਭਰਾ ਆਉਂਦਿਆ ਇੰਨੇ ਮਾਣ ਨਾਲ ਤੇ।
ਵਾਹਵਾ ਚਿਰ ਹੋ ਚੱਲਿਆ ਸਾਡੀ ਗੱਲ ਹੁੰਦੀ ਸੀ।
ਹਾਂ
ਨਾ ਜਦੋਂ ਭਾਈ ਦੇ ਬਾਰਾਂ ਕੀ ਫੋਲੋਵਰ ਪੰਦਰਾਂ ਕੇ ਗਏ, ਪੰਦਰਾਂ ਤੋਂ ਬਾਰਾਂ ਕੇ ਆ ਗਏ ਸੀ,
ਹਾਂ।
ਬਾਰਾਂ ਦੇ ਆ ਗਏ।
ਹੂੰ
ਉਦੋਂ ਦੀ ਭਾਈ ਨਾਲ ਗੱਲ ਹੁੰਦੀ।
ਦੋ ਦੋ ਤੋਂ ਪਲੱਸ ਹੀ ਹੋਣੇ ਸਾਲ ਮੇਰੇ ਖਿਆਲ ਨਾਲ, ਇੰਨਾ ਟਾਈਮ ਹੋ ਦੋ ਤਿੰਨ ਨਾ।
ਹੂੰ
ਹਾਂ, ਦੋ ਦਿਨ ਹੋ ਗਏ।
ਹੂੰ ਦੋ
ਕਾਫੀ ਚਿਰ ਹੋ ਗਿਆ ਭਾਜੀ ਉਹਨਾਂ ਨੂੰ, ਤੁਸੀਂ ਕੰਮ ਕੋਈ ਨਹੀਂ।
ਲੋ ਭਾਈ, ਹੌਲੀ ਹੌਲੀ ਇਦਾਂ ਹੀ ਆ, ਇੱਕ ਦੂਜੇ ਦੀ ਸਪੋਰਟ ਕਰੇ ਬੰਦਾ ਇਦਾਂ ਤਾਂ ਹੀ ਅੱਗੇ ਵੱਧਦਾ ਵਾ।
ਹੂੰ। ਹਾਂਜੀ, ਭਾਜੀ ਹੁਣੀ ਵੀ ਆਏ ਤੁਹਾਡੇ ਵੀਰ ਜੀ ਹੋਣੀ ਇੱਥੇ ਨਾ।
ਹੈਂ, ਆਹੋ ਆਹੋ, ਸਾਰੇ ਆਏ ਸੀ।
ਹਾਂ, ਸਾਰੇ ਮਹਾਰਾਜ ਕਿਰਪਾ ਨਾਲ ਕਾਫੀ ਆਏ ਆਪਣੇ ਕੋਲ।
ਹਾਂ, ਵਧੀਆ।
ਹੂੰ।
ਹੋਰ ਤੁਸੀਂ ਸੁਣਾਓ?
ਠੰਡੇ ਹੁੰਦੇ ਭਾਈ, ਉਹ ਖਾਂਦੇ
ਬਸ ਵਧੀਆ। ਕੋਈ ਨਹੀਂ, ਚੈੱਕ ਕੀਤੇ ਇੱਕ ਘੈਂਟ ਪੂਰੇ
ਰੋਲ ਤੇ ਖਾ ਕੇ ਵੇਖੋ ਭਾਈ।
ਛਕੋ ਚਕੋ ਫਿਰ, ਉਹ ਫਿਰ ਠੰਡੇ ਹੋਏ ਨੇ ਫਿਰ।
ਤੇ ਤੁਸੀਂ ਵੀ ਚਲੋ ਬਾਬਾ ਵੇਖੋ ਇੱਕ ਰਾਤ ਨਾਲ ਤੇ ਹੋਣਾ ਚੱਲੋ।
ਅਸੀਂ ਹੁਣੇ ਆਹ ਚੀਜ਼ਾਂ ਨਹੀਂ ਨੀ ਪਿੱਛੇ ਹਟੀਦਾ।
ਆ ਆਪਾਂ ਨੂੰ ਪੁੱਛੋ, ਅਸੀਂ ਹੁਣੇ ਖਾ ਪੀ ਗਏ ਨੇ।
ਹਾਂ, ਫੜੋ ਫੜੋ ਭਾਈ।
ਨਹੀਂ ਤੁਹਾਡਾ ਕੋਈ ਨਹੀਂ, ਅੱਜ ਤੁਹਾਡੇ ਸਾਹਮਣੇ ਟੇਸਟ ਕਰਦੇ ਹਾਂ।
ਹੂੰ।
ਪੀਸ ਵੱਡੇ।
ਤੁਹਾਡੇ ਉੱਥੋਂ ਪਿੰਡੋਂ ਮਿਲਦੇ ਕਿ ਨਹੀਂ ਇਦਾਂ ਦੇ ਭਾਈ?
ਭਾਈ, ਪੱਗ ਕਿੰਨੇ ਮੀਟਰ ਦੀ ਬੰਨ੍ਹਦੇ ਜੀ?
ਹੂੰ।
ਪੱਗ ਕਿੰਨੇ ਮੀਟਰ ਦੀ? ਸਾਢੇ ਸੱਤ ਹੋ ਗਏ ਨਾ। ਪਹਿਲੋਂ ਕਿੰਨੇ ਪਹਿਲੋਂ ਕਿੰਨੇ ਮੀਟਰ ਦੀ ਬੰਨ੍ਹਦੇ?
ਸਾਢੇ ਸੱਤ ਮਿੰਟ। ਪਹਿਲਾਂ ਨਿੱਕੀ ਹੈਗੀ।
ਨਿੱਕੀ।
ਛੇ ਕੁ ਮੀਟਰ।
ਪਹਿਲੇ ਛੇ ਵਜੇ ਹੋ ਗਈ।
ਜਦੋਂ ਵੀਡੀਓ ਵਾੜੀ ਬਣਾਉਣ ਲੱਗੇ ਉਦੋਂ ਫਿਰ ਲੱਗ ਗਏ।
ਜੀ ਭਾਈ, ਠੰਡੇ ਹੋ ਗਏ, ਫਿਰ ਮਜ਼ਾ ਨਹੀਂ ਆਉਣਾ। ਤੁਹਾਡੇ ਤੇ ਕੱਲ ਕਿੱਥੋਂ ਆਇਆ ਸੀ ਸਾਡੇ ਕੋਲ ਬੰਦਾ, ਕਾਦੀਆਂ ਤੋਂ ਆਇਆ ਸੀਗਾ ਲੈਣ।
ਨਹੀਂ ਨਹੀਂ, ਚਲੋ ਨਾ।
ਹਾਂ।
ਕਾਦੀਆਂ ਤੋਂ।
ਬਬੁਲ ਕਿ ਨਹੀਂ ਕਿਤੇ ਆਇਆ ਬਬੁਲ?
ਹੈ।
ਪਤਾ ਨਹੀਂ, ਕਾਦੀਆਂ ਤੋਂ ਹੈਗਾ ਸੀ ਮੁੰਡਾ। ਉਹ ਕਹਿੰਦਾ ਯਾਰ ਮੈਂ ਜਦੋਂ ਮੈਨੂੰ ਇੱਥੇ ਹੁੰਦਾ ਤੇ ਆ ਮੈਂ ਲੈ ਕੇ ਜਾਣਾ ਘਰ ਦੇ, ਨਾ ਲੈ ਕੇ ਜਾਵਾਂ ਤੇ ਘਰ ਦੇ ਲੜ ਪੈਂਦੇ।
ਹੂੰ, ਸਾਨੂੰ ਦੂਰ ਹੀ ਕਾਫੀ ਪੈ ਜਾਂਦਾ ਆਉਣ ਲੱਗਿਆ ਆ। ਹੁਣ ਹਨੇਰਾ ਹੋ ਜਾਣਾ ਜਾਂਦੇ ਕਿੰਨਾ।
ਹੂੰ ਹੂੰ।
ਆਹੋ, ਤੁਹਾਨੂੰ ਧੁੰਦ ਪਈ ਹੋਣੀ ਰਾਹ 'ਚ ਵੇਖ ਲਿਓ।
ਆ ਹੁਣ ਦਿਨ ਅੱਜ ਦੇ ਨੇ ਨਿੱਕਾ ਨਿੱਕਾ ਨਾ, ਮੈਂ ਤੈਨੂੰ ਆਪ ਹੀ ਫੜ ਕੇ ਖਾਣਾ ਪੈਣਾ ਭਾਈ। ਨਹੀਂ ਗੱਲਾਂ ਮਾਰੀ ਜਾਂਦੇ ਤੇ ਨਹੀਂ ਰਹਿ ਜਾਣਾ ਫੜ।
ਨਹੀਂ, ਤੁਸੀਂ ਫੜੋ। ਇਹ ਕਰਾ
ਭਾਈ, ਮੈਂ ਹੁਣੇ ਖਾ ਕੇ ਹਟਿਆ ਜੇ,
ਹੁਣੇ ਹੁਣੇ ਦੋ ਮਿੰਟ ਹੀ
ਇੱਕ
ਹੁਣੇ
ਹੋਇਆ।
ਸਵਾਦ ਵੇਖਣਾ, ਇੱਕ ਸਾਹਮਣੇ ਸਾਡੇ ਹੁਣ ਚੱਕਣਾ ਪੈਣਾ।
ਖਾ ਕੇ ਹਟਿਆ ਜੇ। ਆ ਵੇਖੋ, ਆ ਕਿੱਥੇ ਨਿਕਲੀ ਆਣ ਕੇ ਆਇਆ। ਲੋਕਾਂ ਨੇ ਕਹਿਣਾ ਭਾਈ ਕਿ ਢਿੱਡ ਅੰਦਰ ਵੜੋ।
ਠੀਕ ਹੈ। ਨਹੀਂ, ਆਪਣੇ ਮੂੰਹ ਚ ਕਰੀਦਾ।
ਆ ਤੇ ਤੁਸੀਂ ਇੰਨੇ ਪਤਲੇ ਹੈਗੇ ਜੇ ਤੇ।
ਹੁਣ ਤੁਹਾਨੂੰ ਮੈਂ ਛਕਾਉਣਾ ਆਪਣੇ ਵਲੌਗ 'ਚ।
ਉਹ ਭਾਜੀ ਨਹੀਂ, ਬੇਇੱਜ਼ਤੀ ਜੇ, ਨਹੀਂ ਖਾਧਾ ਜਾਣਾ ਹੋਰ।
ਏਦਾਂ ਕਰੋ, ਮੈਂ ਉੱਧਰ ਜਾਣਾ ਨਾ ਬਲੌਗ
ਚੱਕਣਾ ਪੈਣਾ ਵਲੌਗ 'ਚ।
ਉਹ ਨਹੀਂ ਭਾਜੀ ਨਹੀਂ, ਉਹ ਮੈਂ ਹੁਣੇ ਖਾ ਕੇ ਹਟਿਆ ਯਾਰ ਸੱਚੀ।
ਪੂਰਾ ਫੋਨ ਸਿੱਧਾ ਰੱਖੋ।
ਇੱਕ ਚੈੱਕ ਕਰੋ, ਇੱਕ ਸਾਹਮਣੇ
Gopi ਵਾਲਾ ਤੇ
ਵਾਟਣ ਤੇ ਆਇਆ ਇੱਥੋਂ ਤੱਕ ਹੀ ਗਾ ਜੀ।
ਲੱਗਣ ਦਿਆ ਵੀ ਖਾਦਾ ਹੋਊਗਾ ਕੁਛ ਵੀਰ ਉਹਨਾਂ ਨੇ ਤੇ।
ਲੈ ਉਹ ਮੈਂ ਖਾਧਾ, ਉਹਨਾਂ ਨੂੰ ਪੁੱਛੋ ਭਾਈ ਨੂੰ।
ਉਹ ਪਿੱਛੇ।
ਨਹੀਂ ਪਹਿਲਾਂ ਭਾਜੀ ਤੁਸੀਂ ਆਣ ਕੇ ਟੇਸਟ ਚੈੱਕ ਕਰੋ ਭਾਜੀ।
ਭਾਈ ਨੂੰ ਕਰਾਓ ਯਾਰ ਤੁਸੀਂ ਭਾਈ ਨੂੰ।
ਹੂੰ, ਪਿੱਛੇ।
ਭਾਈ ਸਾਡੇ ਵਾਧੂ ਖਾਂਦੇ ਬੱਬੂ ਭਾਈ। ਖਾ ਖਾਈ ਜਾਂਦੇ, ਖਾਈ ਜਾਂਦੇ।
ਹਾਂਜੀ।
ਟੇਸਟ ਚੈੱਕ ਕਰੋ ਭਾਜੀ ਹੁਣ ਸਾਡੇ ਸਾਹਮਣੇ।
ਲਾ ਲੋ ਲੋ ਲੋ, ਅਸੀਂ ਤਾਂ ਦੇਸੀ ਬੰਦੇ, ਸਿੱਧਾ ਹੀ ਆਏ ਕਰਕੇ।
ਐ ਕਿਉਂ ਭਾਈ ਖਾਓ।
ਨਹੀਂ, ਸਿੱਧਾ ਕੰਮ ਸਹੀ ਆ।
ਵੇ ਤਾਂ ਭਾਜੀ ਹੁਣੀ ਖਾਣ ਨਹੀਂ ਦੇ ਹੁਣ ਸਾਨੂੰ ਸੱਦ ਕੇ ਤੇ ਆਪ ਹੀ ਖਾ ਲਓ।
ਲੈ ਜਾਣ, ਇਹ 'ਚ ਕਿਹੜੀ ਗੱਲ ਲੈ।
ਹਾਂ, ਆ ਸਹੀ ਹੈ। ਅਸੀਂ ਚਮਚਿਆਂ ਉਹਨਾਂ ਦੇ ਤੀਲਿਆਂ ਨਾਲ ਭਾਜੀ ਹੁਣ ਡਾਇਰੈਕਟ ਦੇ, ਵੇਖੋ ਕਿੰਨਾ ਫਰਕ ਆ।
ਬਸ ਠੀਕ ਆ। ਖੁਸ਼।
ਹੂੰ। ਆਪਣੀ ਚੀਜ਼ ਬਣਾਈ ਨਹੀਂ ਨਾ ਤਾਂ ਸਵਾਦ ਲੱਗਦੀ।
ਹੂੰ।
ਅਸੀਂ ਆਪਣੀ ਚੀਜ਼ ਨਹੀਂ ਖਾਂਦੇ, ਅਸੀਂ ਆਪਣੀ ਵੀ ਖਾ ਲਈਦੀ। ਅਸੀਂ ਬਾਹਰੋਂ ਘੱਟ ਖਾਈਦਾ, ਆਪਣਾ ਥੋੜਾ ਜ਼ਿਆਦਾ।
ਤੁਹਾਨੂੰ ਪੰਦਰਾਂ ਮਿੰਟ ਹੋ ਗਏ ਪਏ ਨੂੰ, ਵੇਖ ਲਓ ਹਜੇ ਵੀ ਲੱਗੀ ਰਿਹਾ।
ਤੁਸੀਂ ਚੱਲ।
ਭਾਈ ਦਾ ਮੈਨੂੰ ਤੇ ਭਾਈ ਦਾ ਮੇਰੇ ਵਾਲਾ ਹਿਸਾਬ ਹੁੰਦਾ, ਮੈਂ ਤੇ ਫੋਨ ਹੀ ਫੜਦਾ ਰਹੇ ਨਾ।
ਨਹੀਂ, ਇਹ ਤਾਂ ਡਾਇਰੈਕਟ ਹੀ ਜਾਊ।
ਆਹੋ, ਤੇ ਅੱਜ ਫਿਰ ਕੀ ਫੋਨ ਕਿਉਂ ਨਹੀਂ ਫੜਿਆ ਅੱਜ?
ਤਾਂ ਹੀ ਅੱਜ ਉਹ ਵੀਰ ਨੂੰ ਫੋਨ ਫੜਾਇਆ ਸਪੈਸ਼ਲ।
ਅੱਜ ਹੁਣ ਆਪਣਾ ਵੀਰ ਭਰਾ ਨੂੰ ਦਿੱਤਾ। ਹਾਂ ਹਾਂ।
ਵੀਰ ਨੂੰ ਖਵਾਇਆ ਨਾ ਆਪਾਂ। ਹੋਰ ਵਧੀਆ।
ਵਧੀਆ ਭਾਜੀ।
ਹੋਰ ਕੀ ਖਾਓਗੇ?
ਨਹੀਂ, ਬਸ ਬਸ ਠੀਕ ਆ। ਸਵਾਦ ਹੀ ਬੜਾ ਘੈਂਟ ਲੱਗਾ।
ਫੜੋ ਫੜੋ, ਇੱਕ ਪੀਸ
ਠੰਡੇ
ਭਾਈ ਖਾਣ ਪੀਣ ਥੋੜਾ
ਲੈ।
ਹੋ ਗਏ, ਇੱਕ ਬੰਦਾ ਰਹਿ ਪਿਆ।
ਮਿਲਣ ਆਏ ਜੀ।
ਹੂੰ।
ਨਾ ਖਾ ਲਿਆ।
ਚੱਲ ਮੈਂ ਜੇ ਤੁਸੀਂ ਅੱਜ ਹੱਥ ਨਾ ਖਾਦੇ, ਮੈਂ ਵੀ ਇੱਕ ਟੇਸਟ ਹੋਣਾ ਇਹਨਾਂ।
ਆਹ ਹੱਥ ਨਾਲ ਦੇ ਵਰਗੀ ਰੀਸ ਹੀ ਨਹੀਂ ਕਿਤੇ।
ਹੱਥਾਂ ਨਾਲ ਹੀ ਖਾਈ ਜਾਓ ਫਿਰ।
ਤੀਲੇ ਵੱਜ ਜਾਣਗੇ,
ਆਹੋ,
ਇੱਕ ਤੀਲੇ ਮਗਰ ਕਿੰਨੀਆਂ ਲੱਕੜਾਂ ਵੱਜ ਰਹੀਆਂ।
ਨਾਲ ਦਰਖਤ ਬਚ ਜੂਗਾ ਇੱਕ।
ਲਾਸਟ ਰਹਿ ਗਿਆ ਮੈਨੂੰ ਖਾਣਾ।
ਤੁਸੀਂ ਜਾ ਭਾਈ,
ਤੁਸੀਂ ਖਾਓ ਭਾਜੀ।
ਆਰਸ਼ੀ
ਫੜੋ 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 ਭਾਈ।
ਮੈਂ ਤੇ ਕਹਿੰਦਾ ਮੇਰੇ ਤੋਂ
ਆਰਸ਼ੀ ਹੋ।
ਸ਼ਾਕ ਤੂੰ ਲਾਸਟ ਆ ਤੇਰੇ ਕਰਮਾਂ 'ਚ।
ਬਾ ਤੁਹਾਡਾ ਹੀ ਨਾਂ ਲਿਖਿਆ ਇੱਥੇ।
ਮੈਂ ਤੇ ਨਾ ਤੁਸੀਂ ਰੋਜ਼ ਆਓ, ਫਿਰ ਤੁਹਾਨੂੰ ਆਪਣੇ ਵਰਗੇ ਮੋਟੇ ਤਾਜੇ ਕਰੀਏ।
ਸਵਾਦ ਦੱਸ ਹੁਣ। ਹਾਂਜੀ,
ਤੁਸੀਂ ਰੋਜ਼ ਆਓ, ਤੁਹਾਨੂੰ ਆਪਣੇ ਵਰਗੇ ਮੋਟੇ ਤਾਜੇ।
ਰੋਜ਼ ਗੇੜਾ ਘੱਟ ਵੱਧ ਵੱਜਦਾ, ਪੁਲਿਸ ਬੜੀ ਲੱਗੀ ਹੁੰਦੀ ਇੱਕ ਤੇ।
ਆਹੋ, ਤੁਹਾਡੇ ਮਗਰ ਲੱਗੀ ਨਾ ਸਾਰੀ।
ਪੁਲਿਸ ਲੱਗੀ ਹੁੰਦੀ ਭਾਜੀ,
ਆਈ ਨਾਕਿੰਗ ਜੋ।
ਮਗਰ ਨਹੀਂ ਲੱਗੀ ਹੁੰਦੀ ਵੀ ਉਹਨਾਂ ਨਾਕੇ ਨੂਕੇ ਲਾਏ ਹੁੰਦੇ, ਫਿਰ ਤੁਹਾਨੂੰ ਪਤਾ ਸਟ੍ਰਿਕਟ ਹੋ ਜਾਂਦਾ।
ਕਾਗਜ਼ ਪੱਤਰ ਪੂਰੇ ਹੀ ਹੈਗੇ।
ਤੇ ਹਜੇ ਹੁਣ ਜਿੱਤ ਲਿੱਤਾ ਜੇ, ਇਹ ਕਿਹੜਾ ਚੋਰੀ ਦਾ ਕਢਾਇਆ ਤੂੰ?
ਇਸੇ ਕਰਕੇ ਤਾਂ ਚੱਕਰ ਆਉਣਾ, ਉਹਦੇ ਕੱਖ ਨਹੀਂ ਹੈਗਾ।
ਨਹੀਂ, ਉਹਨੂੰ ਕਹਿ ਦੋ ਨਹੀਂ ਹੱਥ ਨਵੇਂ ਨੂੰ ਨਹੀਂ ਹੱਥ ਪਾਉਂਦੇ। ਉਹਨਾਂ ਕੋਲ ਭਾਈ ਆ
ਵੀਹ ਪੱਚੀ ਦਿਨ ਹੈਗੇ ਹੋਏ ਅਜੇ,
ਆਹੋ, ਤੇ ਕੀ ਹੋ ਗਿਆ ਉਹਨਾਂ ਨੂੰ ਕਹੋ।
ਅਜੇ ਤੇ ਮਹੀਨਾ ਵੀ ਨਹੀਂ ਹੋਇਆ ਹਨਾ ਭਾਜੀ।
ਨਾ ਨਵੇਂ ਨੂੰ ਨਵੇਂ ਨੂੰ ਹੱਥ ਨੂੰ ਨਹੀਂ ਪਾਉਂਦੇ ਛੇਤੀ ਕਿਤੇ।
ਹੁਣ ਕਿ ਪੁੱਛੋ ਨੀ ਅਗਲੇ।
ਉਹਨਾਂ ਭਾਜੀ ਆ ਵੇਖੋ, ਸਾਰਾ ਕੁਝ ਤਾਰਿਆ ਹੋਇਆ, ਸਭ ਕੁਝ ਹੈਗਾ ਕਲੀਅਰ, ਫੇਰ ਕਿੱਦਾਂ ਪਾ ਦੂੰਗੇ?
ਨਹੀਂ, ਉਹ ਪਾਈ ਨਹੀਂ ਦਿਖਾ ਦੇਣਾ।
ਨਵੇਂ ਨੂੰ ਛੇਤੀ ਹੱਥ ਨਹੀਂ ਪਾਉਂਦੇ।
ਹੋਰ ਠੀਕ ਜੇ ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ ਭਾਈ।
ਤੁਹਾਨੂੰ ਅੱਜ ਮਿਲਿਆ, ਬਾਕੀ ਭਾਜੀ ਉਹਨਾਂ ਨਾਲ ਆਪਣੀ ਗੱਲ ਹੁੰਦੀ ਰਹਿੰਦੀ।
ਮੈਨੂੰ ਹਰ ਕੋਈ ਫੇਸ ਤੋਂ ਫੇਸ ਹੀ ਮਿਲਦਾ, ਮੈਂ ਕੈਮਰੇ ਸਾਹਮਣੇ ਘੱਟ ਹੀ।
ਕਰੀਮ ਦਾ ਵੀ ਵਾਹਵਾ ਸਵਾਦ ਵਧੀਆ,
ਅਮੂਲ ਦੀ ਭਾਈ ਕੁਆਲਿਟੀ ਵਰਗੀ
ਨਹੀਂ ਤਾਂ ਮਿਲਦੀ ਨਹੀਂ ਛੇਤੀ ਕਿਤੇ ਕਿਤੇ।
ਅਮੂਲ ਦੀ ਪ੍ਰਮੋਸ਼ਨ ਕਰੀਏ ਚੱਲ ਕੇ ਆਪਣੀ। ਆਹੋ,
ਅੱਜ ਪ੍ਰਮੋਸ਼ਨਾਂ ਤੇ ਆਪਾਂ
ਯਾ
ਕਦੀ ਕਿਸੇ ਦੀ, ਕਦੀ ਕਿਸੇ ਦੀ।
ਚੱਲ ਵਧੀਆ ਲੱਗਾ ਅੱਜ ਮਿਲ ਕੇ।
ਚਲੋ ਏਦਾਂ ਹੀ ਜੀ।
ਇੰਨਾ ਕੁ ਅੱਜ ਦਾ ਵਲੌਗ ਹੀ ਆਪਣਾ ਹਨਾ, ਐਡਾ ਵੱਡਾ ਵੀ ਨਹੀਂ ਬਣਾਉਣਾ, ਬਾਅਦ ਚ ਲੋਕੀ
ਠੀਕ ਆ ਵੀਰ ਜੀ।
ਨਹੀਂ ਨਹੀਂ ਨਹੀਂ, ਆਹ ਹੋਰ
ਵੇਖਣ ਵਾਲੇ ਕਹੀ ਜਾਂਦੇ ਭਾਜੀ ਹੋਰ ਵੱਡਾ। ਜਿੱਦਣ ਤੁਹਾਡੇ ਕਮੈਂਟਾਂ ਚ ਆਊਗਾ ਨਾ ਭਾਜੀ ਘੰਟੇ ਇੱਕ ਦਾ ਵਲੌਗ ਬਣਾਓ, ਉਦੋਂ ਤੋਂ ਸਟਾਰਟ ਕਰਾਂਗੇ
ਕਿਹਦਾ ਕਿਹਦਾ?
ਸਹੀ ਗੱਲ, ਇੱਕ ਘੰਟੇ ਦਾ ਵਲੋਗ,
ਇੱਕ ਘੰਟੇ ਦਾ ਵਲੌਗ।
ਇੱਕ ਘੰਟੇ ਦਾ?
ਇਹ ਫਿਲਮ ਬਣ ਜਾਣੀ ਭਾਈ।
ਨਹੀਂ, ਦੋ ਘੰਟੇ ਹੋਰ ਲਾਓ ਤੇ ਫਿਰ ਉਹ ਐਨੀਮਲ ਨੂੰ ਪਿੱਛੇ ਨਹੀਂ ਛੱਡ ਕੇ ਜਾਊਗਾ ਨਾ ਕੁਛ।
ਇਹ ਜੇ ਆਪਾਂ ਦਸ ਪੰਦਰਾਂ ਮਿੰਟ ਦਾ ਨਾ ਭਾਜੀ, ਜ਼ਿਆਦਾ ਵੱਡਾ ਵੀ ਵਲੌਗ ਸਹੀ ਨਹੀਂ।
ਹੂੰ, ਸਹੀ ਗੱਲ ਭਾਈ, ਸਹੀ ਗੱਲ।
ਤੇ ਬਾਕੀ ਭਾਜੀ ਉਹਨਾਂ ਦਾ ਤਾਂ ਪਤਾ ਹੀ ਹੈ ਤੁਹਾਨੂੰ, ਇੱਕ ਵਾਰ ਫਿਰ ਵੀ ਦੱਸ ਦਿਓ ਆਪਣਾ
ਨਹੀਂ, ਸਾਡਾ ਵੀਰੇ BABA SANDWICH ਤੋਂ ਜਾਣਦੇ, ਉਹਦਾ ਨਾਮ ਮੇਰਾ ਗੁਰਪ੍ਰੀਤ।
ਸਾਰਾ। ਤੇ ਮੇਰਾ ਤਾਂ ਤੁਹਾਨੂੰ ਪਤਾ ਹੀ ਤੇ ਆ ਭਾਜੀ ਹੁਣੀ।
ਕੀ ਆ ਭਾਜੀ ਦਾ?
ਭਾਈ ਜੀ ਭਾਈ ਬਾਲ ਬਲਵਿੰਦਰ ਸਿੰਘ ਨਾਗੀ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ,
ਹਾਂ, ਬਾਬਾ।
ਹਾਂ, ਬਾਕੀ ਜੇ ਨਾ ਵੀ ਲੱਭੂਗੇ ਨਾ ਭਾਜੀ ਹੋਣੀ ਖੜੇ ਲਾਗੇ, ਐ ਨਹੀਂ ਚ ਲੱਭਦੇ।
ਠੀਕ ਆ। ਤੇ ਇਹਨਾਂ ਦੇ ਮੈਨੇਜਰ ਆਪਾਂ ਹੀ ਹੈਗੇ ਆ।
ਹਾਂ, ਬਾਕੀ ਨਾਲ ਇਕੱਠੇ ਰਹਿੰਦੇ ਭਾਜੀ ਹੋਣੀ ਤੇ ਬੜਾ
ਨਹੀਂ,
ਹਾਂਜੀ ਹਾਂਜੀ ਹਾਂਜੀ,
ਵਧੀਆ ਸੁਭਾਅ ਲੱਗਾ। ਬਾਕੀ ਸਾਡਾ ਚੈਨਲ ਸਬਸਕ੍ਰਾਈਬ ਕਰਿਓ ਜ਼ਰੂਰ।
ਸਾਰੇ ਭਾਈ ਦਾ ਕਰਿਓ।
ਭਾਈ ਨੂੰ ਕਰੋ ਪੂਰੀ ਸਪੋਰਟ ਰੱਜ ਕੇ।
ਤੇ ਬਾਕੀ ਬਾਏ ਬਾਏ।
ਨਵੇਂ ਸਾਲ ਤੋਂ ਪਹਿਲਾਂ ਭਾਈ ਦੇ ਦੋ ਸੌ ਕੇ ਕਰ ਦੋ।
ਆਹੋ, ਚਾਹੀਦੇ ਆ,
ਹਾਂ, ਅੱਜ ਦਾ ਵਲੌਗ ਕਿੱਥੇ ਗਿਆ?
ਹਾਂ
ਆਣਾ ਨਾਲ ਕੀ।
ਚਾਹੀਦੇ ਦੋ ਸੌ ਕੇ ਚਾਹੀਦੇ ਆ।
ਤੁਹਾਡੇ ਵਰਗੇ ਭਰਾ ਨਾਲ ਹੋਣ ਤੇ ਕਿਉਂ ਨਾ ਹੋਣ
ਨਹੀਂ ਨਹੀਂ, ਜ਼ਰੂਰ
ਉਹ ਕੋਈ ਗੱਲ ਨਹੀਂ ਮੇਰੀ
ਹਨਾ।
ਜੀ, ਜ਼ਰੂਰ ਹੋਣਗੇ ਭਾਈ, ਗੱਲ ਹੀ ਨਹੀਂ, ਕੋਈ ਚੱਕਰ ਨਹੀਂ
ਜਾਨ।
ਉਹ ਭਾਜੀ ਉਹਨਾਂ ਨੂੰ ਕੈਮਰਾ ਚਾਹੀਦਾ ਹਨਾ।
ਆ। ਜਦੋਂ ਕੈਮਰੇ ਮੈਨ ਫੀਲ ਕਰਦੇ ਰਹਿੰਦੇ ਉਹਨਾਂ ਨੂੰ।
ਚੱਲ ਵਧੀਆ, ਮੇਰੇ ਨਾਲ ਵੀ ਹੁਣ ਸਪੈਸ਼ਲ ਇੱਕ ਅੱਧਾ ਜਾਣੇ ਆ, ਜਾਂ ਤੇ ਆਕਾਸ਼ ਵੀਰ ਹੋਣੀ ਆਉਣਗੇ ਮੇਰੇ ਨਾਲ,
ਆਹੋ,
ਹੂੰ,
ਤੇ ਅੱਜ ਵੀ ਨਾਲ ਲੈ ਕੇ ਆਇਆ
ਭਾਜੀ ਹੁਣੀ ਉੱਥੇ ਪੜ੍ਹਦੇ ਆ, ਉਹ ਵਾਲੇ ਲਾਗੇ। ਹੁਣ ਵਲੌਗ ਤੋਂ ਬਾਅਦ ਹੀ ਦੱਸੂਗਾ ਕਿ ਦੱਸਦਾ।
ਉਹ। ਅੱਛਾ, ਤੁਹਾਡੀ ਉਹ ਹੋ ਵੀ ਗਈ ਆ ਇੰਟਰੋਡਕਸ਼ਨ ਇੱਕ
ਹਾਂ,
ਹੋ ਗਈ, ਹੋ ਗਈ ਆ।
ਚੱਲ ਵਧੀਆ, ਬਾਏ ਬਾਏ।
ਸਕੂਲ ਦੇ ਲਾਗੇ
ਠੀਕ ਹੈ ਜੀ,
ਬਾਕੀ ਬਹੁਤ ਵਧੀਆ ਲੱਗਾ ਜੀ ਭਾਜੀ।
ਸਕੂਲ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂ, ਓਕੇ, ਬਾਏ ਬਾਏ ਕਰ ਦੋ ਤੁਸੀਂ।
ਚੰਗਾ ਭਾਈ।
ਬਾਏ, ਠੀਕ ਆ,
ਨਹੀਂ, ਮੈਂ ਨਾਲ ਜਾਣਾ ਬਸ, ਤੇ ਅੰਮ੍ਰਿਤਸਰ ਲਾ ਦੇ ਮੈਨੂੰ।
ਠੀਕ ਆ, ਓਕੇ।
ਹਾਂ।
ਹੁਣ ਕੀ ਕਰਨਾ, ਰੀਲ ਕਰਨੀ?
ਕਰਦਾ।
ਬਾਬਾ ਆਪਣੀ
ਠੀਕ ਆ ਸ਼ਾਹ ਜੀ, ਓਕੇ ਫਿਰ।
ਓਕੇ ਭਾਜੀ, ਓਕੇ ਓਕੇ, ਧੰਨਵਾਦ, ਘੈਂਟ ਲੱਗਾ ਮਿਲ ਕੇ।
ਓਕੇ ਵੀਰ ਜੀ,
ਮਿਲਦੇ ਕਿਤੇ ਪਿੰਡ ਆ ਕੇ।
ਆਨੇ ਤੁਹਾਡੇ ਪਿੰਡ
ਓਕੇ ਓਕੇ,
ਕੋਈ ਨਹੀਂ, ਕੋਈ ਨਹੀਂ, ਪਹੁੰਚੋ ਜ਼ਰੂਰ।
ਸਾਗ ਦੀ ਖੇਚਲ ਲੈਣੇ ਤੁਹਾਨੂੰ, ਬਣਾ ਕੇ ਰੱਖਿਓ ਫਿਰ।
ਚਲੋ ਠੀਕ ਆ, Okay okay.
Okay ਵੀਰੇ।